ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਹਰਜੀਤ ਕੌਰ ਦੁਆਰਾ ਲਿਖੀ ਗਈ ਕਹਾਣੀ ਸਾਡਾ ਸਮਾਜ ਇਜਾਜ਼ਤ ਨਹੀਂ ਦਿੰਦਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ। ਵਿਮੀ ਤੇ ਰੋਹਨ ਦੋਵੇਂ ਇੱਕ ਕਾਲਜ ਵਿੱਚ ਬੀਏ ਕਰ ਰਹੇ ਸੀ। ਵਿਮੀ ਬਹੁਤ ਸੋਹਣੀ ਤੇ ਸਾਊ ਕੁੜੀ ਸੀ ਤੇ ਆਪਣੀ ਪੜ੍ਹਾਈ ਤੱਕ ਮਤਲਬ ਰੱਖਦੀ ਸੀ। ਰੋਹਨ ਪੜ੍ਹਨ ਵਿੱਚ ਠੀਕ ਠਾਕ ਹੀ ਸੀ, ਪਰ ਹੈ ਸਾਊ ਹੀ ਸੀ। ਰੋਹਨ ਨੂੰ ਵਿਮੀ ਬਹੁਤ ਚੰਗੀ ਲੱਗਦੀ ਸੀ। ਹਰ ਵੇਲੇ ਪੜ੍ਹਨ ਵਿੱਚ ਬਿਜ਼ੀ ਰਹਿਣਾ, ਕਿਸੇ ਨਾਲ ਜ਼ਿਆਦਾ ਗੱਲ ਨਾ ਕਰਨੀ। ਜਦੋਂ ਉਹ ਆਪਣੀਆਂ ਸਹੇਲੀਆਂ ਨਾਲ ਹੱਸਦੀ ਤਾਂ ਰੋਹਨ ਉਹਦੇ ਵੱਲ ਹੀ ਵੇਖਦਾ ਰਹਿੰਦਾ। ਇਸ ਤਰ੍ਹਾਂ ਰੋਹਨ ਜਿਹੜਾ ਥੋੜਾ ਬਹੁਤ ਪੜ੍ਹਦਾ ਸੀ, ਹੁਣ ਉਹ ਵੀ ਨਾ ਪੜ੍ਹਦਾ। ਉਹ ਵਿਮੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ, ਪਰ ਵਿਮੀ ਉਸ ਵੱਲ ਜ਼ਿਆਦਾ ਧਿਆਨ ਨਾ ਦਿੰਦੀ। ਇੱਕ ਦਿਨ ਰੋਹਨ ਕਹਿੰਦਾ ਕਿ ਵਿਮੀ, ਮੈਨੂੰ ਆਪਣੀ ਇੰਗਲਿਸ਼ ਦੀ ਨੋਟਬੁੱਕ ਦੇ ਦੇ, ਮੇਰੇ ਇੰਗਲਿਸ਼ ਦੇ ਨੋਟਸ ਪੂਰੇ ਨਹੀਂ ਹੋਏ, ਪੂਰੇ ਕਰਕੇ ਕੱਲ ਵਾਪਸ ਕਰ ਦਿਆਂਗਾ। ਵਿਮੀ ਨੇ ਆਪਣੀ ਇੰਗਲਿਸ਼ ਦੀ ਨੋਟਬੁੱਕ ਉਸ ਨੂੰ ਦੇ ਦਿੱਤੀ। ਅਗਲੇ ਦਿਨ ਜਦੋਂ ਰੋਹਨ ਨੇ ਨੋਟਬੁੱਕ ਵਾਪਸ ਕਰਕੇ ਚਲਾ ਗਿਆ ਤਾਂ ਵਿਮੀ ਨੇ ਨੋਟਬੁੱਕ ਖੋਲੀ ਤਾਂ ਵਿੱਚੋਂ ਇੱਕ ਕਾਗਜ਼ ਥੱਲੇ ਡਿੱਗ ਪਿਆ। ਵਿਮੀ ਨੇ ਜਦੋਂ ਕਾਗਜ਼ ਚੁੱਕ ਕੇ ਖੋਲ੍ਹਿਆ ਤਾਂ ਉਸ ਵਿੱਚ ਕੁਝ ਲਿਖਿਆ ਹੋਇਆ ਸੀ। ਵਿਮੀ, ਮੈਂ ਤੇਰੀ ਨੋਟਬੁੱਕ ਬਹਾਨੇ ਨਾਲ ਹੀ ਲਈ ਸੀ ਕਿਉਂਕਿ ਤੂੰ ਮੇਰੇ ਨਾਲ ਗੱਲ ਨਹੀਂ ਕਰਦੀ। ਤੂੰ ਮੈਨੂੰ ਬਹੁਤ ਚੰਗੀ ਲੱਗਦੀ ਆ, ਮੈਂ ਤੈਨੂੰ ਬਹੁਤ ਚਾਹੁੰਦਾ ਹਾਂ ਤੇ ਤੈਨੂੰ ਸੱਚੇ ਦਿਲੋਂ ਪਿਆਰ ਕਰਦਾ ਹਾਂ। ਮੈਂ ਤੇਰੇ ਨਾਲ ਵਿਆਹ ਵੀ ਕਰਨਾ ਚਾਹੁੰਦਾ ਹਾਂ, ਪਰ ਇਹ ਸਭ ਤਾਂ ਹੀ ਹੋ ਸਕੇਗਾ ਜੇ ਮੈਂ ਪੜ੍ਹਾਈ ਪੂਰੀ ਕਰਾਂਗਾ। ਤੂੰ ਮੇਰੇ ਨਾਲ ਗੱਲ ਨਹੀਂ ਕਰਦੀ ਤਾਂ ਮੇਰੇ ਤੋਂ ਬਿਲਕੁਲ ਪੜ੍ਹਿਆ ਨਹੀਂ ਜਾਂਦਾ। ਮੈਂ ਤਾਂ ਪਹਿਲਾਂ ਹੀ ਪੜ੍ਹਨ ਵਿੱਚ ਠੀਕ ਠਾਕ ਹਾਂ ਤੇ ਹੁਣ ਤੇ ਮੈਨੂੰ ਪਾਸ ਹੋਣ ਦੀ ਉਮੀਦ ਨਹੀਂ। ਪਲੀਜ਼ ਵਿਮੀ, ਮੇਰੇ ਨਾਲ ਗੱਲ ਕਰਿਆ ਕਰ, ਨਹੀਂ ਤਾਂ ਮੈਂ ਫੇਲ ਹੋ ਜਾਵਾਂਗਾ। ਵਿਮੀ ਇਹ ਕਾਗਜ਼ ਪੜ੍ਹ ਕੇ ਉੱਚੀ ਉੱਚੀ ਹੱਸਣ ਲੱਗਦੀ ਆ ਤੇ ਕਹਿੰਦੀ ਆ, ਵੇਖ ਵੱਡਾ ਮਜਨੂ ਫੇਲ ਹੋ ਜਾਵੇਗਾ ਜੇ ਮੈਂ ਗੱਲ ਨਾ ਕੀਤੀ ਤਾਂ। ਵਿਮੀ ਦੀ ਸਹੇਲੀ ਰਮਨ ਪੁੱਛਣ ਲੱਗੀ ਕਿ ਕੀ ਹੋਇਆ, ਕੀ ਲਿਖਿਆ ਇਹਦੇ ਵਿੱਚ, ਇੰਨਾ ਹੱਸ ਰਹੀ ਆ? ਵਿਮੀ ਕਹਿੰਦੀ, ਆ ਵੇਖ ਰੋਹਨ ਨੇ ਕੀ ਲਿਖਿਆ। ਰਮਨ ਕਾਗਜ਼ ਤੇ ਲਿਖਿਆ ਪੜ੍ਹਨ ਲੱਗਦੀ ਆ ਤੇ ਵਿਮੀ ਨੂੰ ਕਹਿੰਦੀ ਆ ਕਿ ਤੂੰ ਉਸ ਦਾ ਮਖੌਲ ਨਾ ਉਡਾ, ਲਿਖਿਆ ਤਾਂ ਇੰਝ ਹੀ ਆ ਜਿਵੇਂ ਤੈਨੂੰ ਸੱਚੀ ਪਿਆਰ ਕਰਦਾ ਹੋਵੇ, ਤੇ ਉਹਦੇ ਨਾਲ ਗੱਲ ਕਰ ਲਿਆ ਕਰ, ਤੇਰਾ ਕੀ ਜਾਂਦਾ, ਉਹ ਵਿਚਾਰਾ ਪਾਸ ਹੋ ਜਾਵੇਗਾ। ਤੈਨੂੰ ਮੇਰੇ ਪਾਪਾ ਦਾ ਤੇ ਵੀਰੇ ਦਾ ਨਹੀਂ ਪਤਾ, ਜੇ ਉਹਨਾਂ ਨੂੰ ਪਤਾ ਲੱਗਾ ਕਿ ਮੈਂ ਕਿਸੇ ਮੁੰਡੇ ਨਾਲ ਗੱਲ ਕਰਦੀ ਆ ਤਾਂ ਮੇਰੀ ਪੜ੍ਹਾਈ ਉੱਥੇ ਹੀ ਬੰਦ। ਮੇਰੇ ਪਾਪਾ ਨੇ ਮੈਨੂੰ ਕਾਲਜ ਲਾਉਣ ਲੱਗੇ ਇਹੀ ਕਿਹਾ ਸੀ ਕਿ ਕੋਈ ਗਲਤੀ ਨਹੀਂ, ਸਾਡੀ ਇੱਜ਼ਤ ਦਾ ਧਿਆਨ ਰੱਖਣਾ। ਵਿਮੀ ਦੇ ਘਰ ਉਸਦੇ ਮੰਮੀ ਪਾਪਾ ਤੇ ਵੱਡਾ ਭਰਾ ਵਿਪਨ ਸੀ। ਮੰਮੀ ਪਾਪਾ ਉਸਤੇ ਪੂਰੀ ਸਖਤੀ ਰੱਖਦੇ ਸੀ, ਤੂੰ ਕੁੜੀ ਆਂ, ਇੰਜ ਨਹੀਂ ਕਰਨਾ, ਆ ਨਹੀਂ ਕਰਨਾ। ਪਰ ਵਿਪਨ ਉਸ ਨਾਲ ਬਹੁਤ ਪਿਆਰ ਕਰਦਾ ਸੀ।
ਵਿੰਮੀ ਉਹ ਚਿੱਠੀ ਪਾੜਨ ਲੱਗੀ, ਪਰ ਰਮਨ ਨੇ ਫੜ ਲਈ। ਕਹਿੰਦੀ, ਉਹਨੇ ਇੰਨੇ ਪਿਆਰ ਨਾਲ ਲਿਖਿਆ ਤੇ ਤੂੰ ਪਾੜ ਦੇਣ ਲੱਗੀ ਆਂ? ਤੇ ਵਿੰਮੀ ਨੇ ਕਾਪੀ ਵਿੱਚ ਰੱਖ ਦਿੱਤੀ। ਵਿੰਮੀ ਘਰ ਜਾ ਕੇ ਪੜ੍ਹਨ ਲੱਗੀ ਤਾਂ ਉਹ ਚਿੱਠੀ ਫੇਰ ਉਸਦੇ ਹੱਥ ਵਿੱਚ ਆ ਗਈ। ਉਹ ਪਾੜਨ ਲੱਗੀ ਸੀ ਕਿ ਉਸਦੇ ਮੰਮੀ ਕਮਰੇ ਵਿੱਚ ਆ ਗਏ ਤੇ ਉਸਨੇ ਚਿੱਠੀ ਕਾਪੀ ਵਿੱਚ ਲੁਕੋ ਦਿੱਤੀ। ਮੰਮੀ ਕਮਰੇ ਤੋਂ ਬਾਹਰ ਗਏ ਤਾਂ ਵਿੰਮੀ ਸੋਚਦੀ ਆ ਕਿ ਸ਼ਾਇਦ ਰੋਹਨ ਸੱਚੀ ਹੀ ਉਸ ਨੂੰ ਪਿਆਰ ਕਰਦਾ ਹੋਵੇ, ਪਰ ਜੇ ਮੰਮੀ ਪਾਪਾ ਨੇ ਵੇਖ ਲਈ, ਤੇ ਉਹ ਚਿੱਠੀ ਦੇ ਛੋਟੇ-ਛੋਟੇ ਟੁਕੜੇ ਕਰਕੇ ਨਾਲੀ ਵਿੱਚ ਸੁੱਟ ਦਿੰਦੀ ਆ ਤਾਂ ਜੋ ਉਸਦੇ ਮੰਮੀ ਪਾਪਾ ਨਾ ਵੇਖ ਲੈਣ। ਵਿੰਮੀ ਨੇ ਮੰਮੀ ਪਾਪਾ ਦੇ ਡਰ ਤੋਂ ਚਿੱਠੀ ਤਾਂ ਪਾੜ ਕੇ ਸੁੱਟ ਦਿੱਤੀ, ਪਰ ਉਸਦੇ ਮਨ ਵਿੱਚ ਰੋਹਨ ਦਾ ਖਿਆਲ ਬਾਰ-ਬਾਰ ਆ ਰਿਹਾ ਸੀ। ਉਹ ਸੋਚਦੀ ਆ ਕਿ ਜੇ ਮੈਂ ਰੋਹਨ ਨਾਲ ਗੱਲ ਨਾ ਕੀਤੀ ਤਾਂ ਕਿਤੇ ਉਹ ਸੱਚੀ ਹੀ ਫੇਲ ਨਾ ਹੋ ਜਾਵੇ। ਕੀ ਮੈਨੂੰ ਉਹ ਸੱਚੀ ਪਿਆਰ ਕਰਦਾ ਆ? ਫਿਰ ਉਹ ਸੋਚਦੀ ਆ ਕਿ ਰੋਹਨ ਭਾਵੇਂ ਫੇਲ ਨਾ ਹੋਵੇ, ਪਰ ਮੈਂ ਰੋਹਨ ਦੇ ਚੱਕਰ ਵਿੱਚ ਪੈ ਗਈ ਤਾਂ ਜ਼ਰੂਰ ਫੇਲ ਹੋ ਜਾਵਾਂਗੀ। ਤੇ ਉਹ ਰੋਹਨ ਦੇ ਖਿਆਲ ਨੂੰ ਮਨ ਵਿੱਚੋਂ ਕੱਢ ਕੇ ਪੜ੍ਹਨ ਲੱਗੀ। ਅਗਲੇ ਦਿਨ ਉਹ ਤੇ ਰਮਨ ਕਾਲਜ ਪਹੁੰਚੀਆਂ ਤੇ ਰੋਹਨ ਜਿਵੇਂ ਉਸਦੀ ਉਡੀਕ ਵਿੱਚ ਹੀ ਖੜਾ ਹੋਵੇ। ਰਮਨ ਕਹਿੰਦੀ, ਯਾਰ ਤੇਰਾ ਰਾਂਝਾ ਲੱਗਦਾ ਤੇਰੀ ਹੀ ਉਡੀਕ ਕਰ ਰਿਹਾ ਹੈ। ਇਹੋ ਜਿਹੇ ਰਾਂਝੇ ਬਥੇਰੇ ਹੁੰਦੇ ਨੇ, ਕੁੜੀ ਦੀ ਜ਼ਿੰਦਗੀ ਖਰਾਬ ਕਰਕੇ ਆਪ ਕੰਨੀ ਖਿਸਕਾ ਜਾਂਦੇ ਨੇ। ਤੇ ਵਿੰਮੀ ਰੋਹਨ ਵੱਲ ਬਿਨਾਂ ਦੇਖੇ ਕਲਾਸ ਵਿੱਚ ਆ ਜਾਂਦੀ ਆ। ਉਹਨਾਂ ਦੀ ਕਲਾਸ ਵਿੱਚ ਆਉਣ ਤੋਂ ਬਾਅਦ ਰੋਹਨ ਵੀ ਕਲਾਸ ਵਿੱਚ ਆ ਕੇ ਬੈਠ ਜਾਂਦਾ ਆ, ਪਰ ਅੱਜ ਉਹ ਕਲਾਸ ਵਿੱਚ ਚੁੱਪਚਾਪ ਬੈਠਾ ਰਹਿੰਦਾ ਆ। ਪ੍ਰੋਫੈਸਰ ਦੇ ਲੈਕਚਰ ਸਮੇਂ ਵੀ ਉਹ ਬੇਧਿਆਨੀ ਨਾਲ ਬੈਠਾ ਰਿਹਾ। ਵਿੰਮੀ, ਉਹ ਵੇਖ ਰੋਹਨ ਵੱਲ, ਉਹਦਾ ਤਾਂ ਪੜ੍ਹਾਈ ਵਿੱਚ ਵੀ ਧਿਆਨ ਨਹੀਂ ਆ, ਲੱਗਦਾ ਉਸਨੂੰ ਪ੍ਰੇਮ ਰੋਗ ਲੱਗ ਗਿਆ। ਰਮਨ ਹੌਲੀ ਜਿਹੀ ਵਿੰਮੀ ਨੂੰ ਕਹਿੰਦੀ ਆ। ਵਿੰਮੀ ਨੇ ਰੋਹਨ ਵੱਲ ਵੇਖਿਆ ਤਾਂ ਉਹ ਬੁੱਤ ਦੀ ਤਰ੍ਹਾਂ ਬੈਠਾ ਸੀ, ਪਰ ਅਚਾਨਕ ਉਸਨੇ ਵਿੰਮੀ ਵੱਲ ਦੇਖਿਆ। ਦੋਹਾਂ ਦੀਆਂ ਨਜ਼ਰਾਂ ਮਿਲੀਆਂ ਤਾਂ ਵਿੰਮੀ ਦੇ ਅੰਦਰ ਇੱਕ ਅਜੀਬ ਬਿਸਮਾਦੀ ਝਰਨਾਹਟ ਜਿਹੀ ਹੋਈ ਤੇ ਉਸਨੇ ਮੁਸਕਰਾ ਕੇ ਅੱਖਾਂ ਥੱਲੇ ਕਰ ਲਈਆਂ। ਵਿੰਮੀ ਦੀ ਮੁਸਕਰਾਹਟ ਨਾਲ ਜਿਵੇਂ ਰੋਹਨ ਨੂੰ ਉਸਦਾ ਜਵਾਬ ਮਿਲ ਗਿਆ ਤੇ ਉਸਦਾ ਮਨ ਖਿੜ ਗਿਆ। ਉਸਨੇ ਫਿਰ ਵਿੰਮੀ ਵੱਲ ਵੇਖਿਆ ਤਾਂ ਵਿੰਮੀ ਵੀ ਉਸ ਵੱਲ ਵੇਖ ਰਹੀ ਸੀ। ਰੋਹਨ ਨੇ ਉਸਦੀ ਮੁਸਕਰਾਹਟ ਦਾ ਜਵਾਬ ਵੀ ਮੁਸਕਰਾ ਕੇ ਦਿੱਤਾ ਤੇ ਇਸ ਤਰ੍ਹਾਂ ਦੋ ਦਿਲਾਂ ਦੇ ਪਿਆਰ ਵਾਲੀ ਕਹਾਣੀ ਸ਼ੁਰੂ ਹੋ ਗਈ। ਰੋਹਨ ਤੇ ਵਿੰਮੀ ਨੇ ਕਦੇ ਇੱਕ ਦੂਜੇ ਨਾਲ ਗੱਲ ਨਹੀਂ ਕੀਤੀ ਸੀ, ਪਰ ਉਹਨਾਂ ਦੀਆਂ ਅੱਖਾਂ ਹੀ ਇੱਕ ਦੂਜੇ ਨੂੰ ਪਿਆਰ ਦਾ ਅਹਿਸਾਸ ਕਰਾ ਦਿੰਦੀਆਂ ਸਨ। ਰੋਹਨ ਹੁਣ ਮਨ ਲਗਾ ਕੇ ਪੜ੍ਹਨ ਲੱਗਾ। ਵਿੰਮੀ ਤਾਂ ਪਹਿਲਾਂ ਹੀ ਪੜ੍ਹਨ ਵਿੱਚ ਹੁਸ਼ਿਆਰ ਸੀ। ਉਹਨਾਂ ਦੇ ਪਿਆਰ ਦੀ ਇੱਕੋ ਇੱਕ ਗਵਾਹ ਵਿੰਮੀ ਦੀ ਸਹੇਲੀ ਰਮਨ ਹੀ ਸੀ। ਰੋਹਨ ਨੇ ਤਾਂ ਆਪਣੇ ਦੋਸਤਾਂ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਸੀ ਕਿ ਉਸ ਨੂੰ ਵਿੰਮੀ ਨਾਲ ਪਿਆਰ ਆ। ਉਹ ਉਸ ਦੀ ਪੂਰੀ ਇੱਜ਼ਤ ਕਰਦਾ ਸੀ ਤੇ ਉਸ ਨੂੰ ਬਦਨਾਮ ਨਹੀਂ ਕਰਨਾ ਚਾਹੁੰਦਾ ਸੀ। ਰਮਨ, ਪਲੀਜ਼ ਸਾਡੇ ਬਾਰੇ ਕਿਸੇ ਨਾਲ ਗੱਲ ਨਾ ਕਰੀਂ। ਜੇ ਮੇਰੇ ਮੰਮੀ ਪਾਪਾ ਨੂੰ ਪਤਾ ਲੱਗ ਗਿਆ ਤਾਂ ਉਹਨਾਂ ਨੇ ਮੈਨੂੰ ਪੜ੍ਹਨ ਨਹੀਂ ਦੇਣਾ। ਲੈ ਯਾਰ, ਤੈਨੂੰ ਮੇਰੀ ਦੋਸਤੀ ਤੇ ਯਕੀਨ ਨਹੀਂ, ਰਮਨ ਨੇ ਕਿਹਾ।
ਯਕੀਨ ਤੇ ਹੈ, ਪਰ ਦੁਨੀਆ ਤੋਂ ਡਰ ਲੱਗਦਾ ਹੈ। ਬਸ ਤੂੰ ਇਹ ਸਮਝ ਲੈ ਕਿ ਮੈਨੂੰ ਇਹ ਗੱਲ ਪਤਾ ਨਹੀਂ। Thanks ਯਾਰ, ਬਸ ਮੈਂ ਆਪਣੀ ਪੜ੍ਹਾਈ ਪੂਰੀ ਕਰ ਲਵਾਂ, ਫਿਰ ਅੱਗੇ ਵੇਖਾਂਗੇ ਕੀ ਹੁੰਦਾ। ਕੁਛ ਨਹੀਂ ਹੁੰਦਾ, ਪਿਆਰ ਸੱਚਾ ਹੋਵੇ ਤਾਂ ਰੱਬ ਹੀ ਉਸ ਦੀ ਗਵਾਹੀ ਭਰਦਾ ਆ, ਕੋਈ ਨਾ ਕੋਈ ਰਾਹ ਕੱਢ ਦਿੰਦਾ ਆ। ਇਸ ਤਰ੍ਹਾਂ ਪਹਿਲਾ ਸਾਲ ਲੰਘ ਗਿਆ ਤੇ ਵਿੰਮੀ ਦੇ ਨਾਲ ਰੋਹਨ ਵੀ ਚੰਗੇ ਨੰਬਰਾਂ ਨਾਲ ਪਾਸ ਹੋ ਗਿਆ। ਰੋਹਨ ਦੀ ਭੈਣ ਵੀ ਇਸੇ ਕਾਲਜ ਵਿੱਚ ਹੀ ਬੀਏ ਫਾਈਨਲ ਵਿੱਚ ਪੜ੍ਹਦੀ ਸੀ, ਪਰ ਉਸ ਨੂੰ ਵੀ ਰੋਹਨ ਤੇ ਵਿੰਮੀ ਬਾਰੇ ਕੁਝ ਪਤਾ ਨਹੀਂ ਸੀ। ਵਿੰਮੀ ਤੇ ਰੋਹਨ ਪਿਆਰ ਦੇ ਅਹਿਸਾਸ ਨੂੰ ਮਾਣਦੇ ਹੋਏ ਆਪਣੇ ਮਾਂ-ਬਾਪ ਦੀ ਇੱਜ਼ਤ ਨੂੰ ਧਿਆਨ ਵਿੱਚ ਰੱਖਦਿਆਂ ਕਦੇ ਇੱਕ ਦੂਜੇ ਦੇ ਕੋਲ ਵੀ ਨਹੀਂ ਖੜੇ ਸਨ, ਪਰ ਉਹਨਾਂ ਦੇ ਦਿਲ ਜਾਣਦੇ ਸੀ ਕਿ ਉਹ ਇੱਕ ਦੂਜੇ ਨੂੰ ਵੇਖੇ ਬਿਨਾਂ ਨਹੀਂ ਰਹਿ ਸਕਦੇ ਤੇ ਉਹ ਆਪਣੀ ਪੜ੍ਹਾਈ ਵੀ ਮਨ ਲਗਾ ਕੇ ਕਰ ਰਹੇ ਸਨ। ਉਹਨਾਂ ਦੇ ਬੀਏ ਫਾਈਨਲ ਦੇ ਪੇਪਰ ਹੋਣ ਵਾਲੇ ਸੀ ਤੇ ਵਿੰਮੀ ਪੇਪਰਾਂ ਤੋਂ ਪਹਿਲਾਂ ਫ੍ਰੀ ਸੀ ਤੇ ਘਰ ਬੈਠ ਕੇ ਪੇਪਰਾਂ ਦੀ ਤਿਆਰੀ ਕਰ ਰਹੀ ਸੀ। ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਸੀ ਤੇ ਵਿੰਮੀ ਦੀ ਮੰਮੀ ਨੀਨਾ ਗੁਪਤਾ ਨੇ ਮਹਿਲਾ ਦਿਵਸ ਤੇ ਭਾਸ਼ਣ ਦੇਣ ਜਾਣਾ ਸੀ, ਕਿਉਂਕਿ ਉਹ ਸ਼ਹਿਰ ਦੇ ਮਹਿਲਾ ਮੰਡਲ ਦੀ ਪ੍ਰਧਾਨ ਸੀ। ਉਸ ਦੀ ਮੰਮੀ ਤਿਆਰ ਹੋ ਰਹੀ ਸੀ। ਮੰਮਾ, ਮੈਂ ਵੀ ਤੁਹਾਡੇ ਨਾਲ ਜਾਵਾਂਗੀ, ਮੇਰਾ ਮਾਈਂਡ ਵੀ ਥੋੜਾ ਫਰੈਸ਼ ਹੋ ਜਾਵੇਗਾ। ਬੇਟਾ, ਤੇਰੇ ਪੇਪਰ ਹਨ, ਤੂੰ ਪੜ੍ਹਾਈ ਕਰ, ਉੱਥੇ ਤੂੰ ਕੀ ਕਰੇਂਗੀ? ਨਹੀਂ ਮੰਮਾ, ਮੇਰੀ ਤਿਆਰੀ ਹੋ ਗਈ ਹੈ, ਮੈਂ ਥੋੜੀ ਰੈਸਟ ਕਰਨੀ ਆ। ਪਰ ਮੈਂ ਘਰ ਇਕੱਲੀ ਬੋਰ ਹੀ ਹੋਵਾਂਗੀ, ਪਾਪਾ ਵੀ ਘਰ ਨਹੀਂ ਤੇ ਵੀਰਾ ਵੀ ਨਹੀਂ, ਮੈਨੂੰ ਇਕੱਲੀ ਨੂੰ ਡਰ ਲੱਗਦਾ ਆ। ਚਲ ਫਿਰ ਜਲਦੀ ਤਿਆਰ ਹੋ ਜਾ, ਮੈਂ ਤਾਂ ਤਿਆਰ ਹਾਂ, ਲੇਟ ਹੋ ਜਾਵਾਂਗੇ। ਵਿੰਮੀ ਛੇਤੀ ਛੇਤੀ ਤਿਆਰ ਹੋ ਕੇ ਆ ਜਾਂਦੀ ਆ। ਉਸ ਦੀ ਮੰਮੀ ਤੇ ਉਹ ਜਲਦੀ ਨਾਲ ਆਟੋ ਲੈ ਕੇ ਇੱਕ ਸਕੂਲ ਵਿੱਚ ਪਹੁੰਚ ਜਾਂਦੀਆਂ ਹਨ। ਉੱਥੇ ਬਹੁਤ ਸਾਰੀਆਂ ਗਰੀਬ ਔਰਤਾਂ, ਲੜਕੀਆਂ ਆ ਕੇ ਬੈਠੀਆਂ ਹੋਈਆਂ ਸਨ, ਸ਼ਾਇਦ ਉਹਨਾਂ ਨੂੰ ਬੁਲਾਇਆ ਗਿਆ ਸੀ। ਸਟੇਜ ਤੇ ਕਾਫੀ ਅਸਰ ਰਸੂਖ ਵਾਲੀਆਂ ਸ਼ਖਸੀਅਤਾਂ ਬੈਠੀਆਂ ਹੋਈਆਂ ਸਨ। ਵਿੰਮੀ ਤੇ ਉਸਦੇ ਮੰਮੀ ਵੀ ਸਟੇਜ ਤੇ ਗਏ ਤਾਂ ਮਹਿਲਾ ਮੰਡਲ ਦੀਆਂ ਔਰਤਾਂ ਤੇ ਹੋਰ ਮੈਂਬਰਾਂ ਨੇ ਉਹਨਾਂ ਦਾ ਉੱਠ ਕੇ ਸਵਾਗਤ ਕੀਤਾ। ਵਿੰਮੀ ਦੀ ਮੰਮੀ ਨੇ ਸਭ ਨੂੰ ਦੱਸਿਆ, ਇਹ ਮੇਰੀ ਬੇਟੀ ਵਿੰਮੀ ਆ, ਤੇ ਵਿੰਮੀ ਨੇ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਮੈਮ, ਗੁਪਤਾ ਸਾਹਿਬ ਨਹੀਂ ਆਏ? ਮਹਿਲਾ ਮੰਡਲ ਦੀ ਸਕੱਤਰੇਤ ਰੇਨੂ ਵਰਮਾ ਨੇ ਪੁੱਛਿਆ। ਨਹੀਂ, ਉਹ ਕਾਰੋਬਾਰ ਦੇ ਸਿਲਸਿਲੇ ਵਿੱਚ ਦਿੱਲੀ ਗਏ ਹੋਏ ਹਨ। ਚਲੋ ਸ਼ੁਰੂ ਕਰੀਏ ਪ੍ਰੋਗਰਾਮ, ਪ੍ਰੈਸ ਵਾਲੇ ਆ ਜਾਣ ਫਿਰ ਸ਼ੁਰੂ ਕਰਦੇ ਹਾਂ, ਤਾਂ ਹੀ ਫੋਟੋ ਅਖਬਾਰ ਵਿੱਚ ਛਪੇਗੀ। ਇੰਨੀ ਦੇਰ ਨੂੰ ਪੱਤਰਕਾਰ ਉੱਥੇ ਪੁੱਜ ਗਏ ਤੇ ਨੀਨਾ ਉੱਠ ਕੇ ਭਾਸ਼ਣ ਦੇਣ ਲੱਗੀ। ਮੇਰੀਆਂ ਭੈਣਾਂ, ਮਾਤਾਵਾਂ ਤੇ ਬੱਚਿਓ, ਪਹਿਲਾਂ ਤਾਂ ਆਪ ਸਭ ਨੂੰ ਮਹਿਲਾ ਦਿਵਸ ਦੀਆਂ ਸ਼ੁਭ ਕਾਮਨਾਵਾਂ। ਅੱਜ ਮਹਿਲਾ ਦਿਵਸ ਹੈ ਤੇ ਇਹ ਅਸੀਂ ਔਰਤ ਦੇ ਸਨਮਾਨ ਲਈ ਮਨਾਉਂਦੇ ਹਾਂ। ਸਨਮਾਨ ਤਾਂ ਤੁਹਾਡਾ ਹੀ ਹੋਣਾ, ਸਾਨੂੰ ਤਾਂ ਭੀਖ ਦੇਣ ਲਈ ਹੀ ਸੱਦਿਆ। ਔਰਤਾਂ ਵਿੱਚ ਬੈਠੀ ਇੱਕ ਲੜਕੀ ਬੋਲੀ।
ਚੱਲ ਚੁੱਪ ਕਰ, ਜੋ ਮਿਲੇਗਾ ਉਹ ਸਹੀ, ਆਪਾਂ ਕਿਹੜਾ ਮੁੱਲ ਤਾਰਨਾ। ਔਰਤ ਮਰਦ ਦੋਵੇਂ ਬਰਾਬਰ ਹਨ। ਜੇ ਮਰਦ ਕਮਾਉਂਦਾ ਤਾਂ ਔਰਤ ਘਰ ਸੰਭਾਲਦੀ ਆ। ਅੱਜ ਕੱਲ੍ਹ ਤਾਂ ਔਰਤ ਮਰਦ ਦੇ ਬਰਾਬਰ ਕੰਮ ਕਰ ਰਹੀ ਆ। ਔਰਤ ਤੋਂ ਬਿਨਾਂ ਮਰਦ ਅਧੂਰਾ ਹੁੰਦਾ ਆ। ਸਾਨੂੰ ਆਪਣੀ ਧੀਆਂ ਪੁੱਤਾਂ ਵਿੱਚ ਫਰਕ ਨਹੀਂ ਕਰਨਾ ਚਾਹੀਦਾ। ਐਮਐਲਏ ਸਾਹਿਬ ਆਏ ਤਾਂ ਉਹ ਥੋੜਾ ਔਰਤਾਂ ਬਾਰੇ ਬੋਲ ਕੇ ਗਰੀਬ ਔਰਤਾਂ ਨੂੰ ਰਾਸ਼ਨ ਦੇ ਪੈਕਟ ਵੰਡ ਕੇ ਫੋਟੋਆਂ ਖਿਚਵਾਈਆਂ ਤੇ ਮਹਿਲਾ ਮੰਡਲ ਦੀ ਪ੍ਰਧਾਨ ਨੀਨਾ ਗੁਪਤਾ ਨੂੰ ਸਨਮਾਨਿਤ ਕਰਕੇ ਚਲੇ ਗਏ। ਬਾਕੀ ਔਰਤਾਂ ਨੂੰ ਨੀਨਾ ਗੁਪਤਾ ਤੇ ਮਹਿਲਾ ਮੰਡਲ ਦੀਆਂ ਦੂਜੀਆਂ ਮੈਂਬਰਾਂ ਨੇ ਰਾਸ਼ਨ ਦੇ ਪੈਕਟ ਦੇ ਕੇ ਫੋਟੋਆਂ ਖਿਚਵਾਈਆਂ ਤੇ ਉਹ ਸਭ ਔਰਤਾਂ ਚਲੀਆਂ ਗਈਆਂ। ਮਹਿਲਾ ਮੰਡਲ ਮੈਂਬਰ ਹੁਣ ਆਪਣਾ ਹਿੱਸਾ ਵੰਡਣ ਲੱਗੀਆਂ। ਰਾਸ਼ਨ ਦੇ ਪੈਕਟਾਂ ਦਾ ਢੇਰ ਲੱਗਿਆ ਹੋਇਆ ਸੀ। ਆ ਸਾਰਾ ਰਾਸ਼ਨ ਆਪਣੇ ਲਈ ਹੀ ਆ। ਉਹਨਾਂ ਦੇ ਮੈਂ ਪੰਜ ਕਿਲੋ ਦੀ ਥਾਂ ਤਿੰਨ ਕਿਲੋ ਆਟਾ ਤੇ ਦੋ ਕਿਲੋ ਦੀ ਥਾਂ ਇੱਕ ਕਿਲੋ ਦਾਲ ਪਾਈ। ਫੋਟੋ ਹੀ ਖਿਚਵਾਉਣੀ ਸੀ, ਉਹਨਾਂ ਕਿਹੜਾ ਮੁੱਲ ਦਿੱਤਾ ਸੀ? ਨੀਨਾ ਗੁਪਤਾ ਨੇ ਹੱਸਦੀ ਹੋਈ ਨੇ ਕਿਹਾ, ਰੇਨੂ ਜੀ, ਤੁਸੀਂ ਆਪਣੀ ਗੱਡੀ ਵਿੱਚ ਤੁਸੀਂ ਮੇਰੇ ਹਿੱਸੇ ਦਾ ਰਾਸ਼ਨ ਵੀ ਰੱਖ ਲਓ, ਮੈਂ ਤਾਂ ਟੈਕਸੀ ਤੇ ਜਾਣਾ। ਕੋਈ ਨਹੀਂ ਮੈਮ, ਤੁਹਾਨੂੰ ਪਹਿਲਾਂ ਗੱਡੀ ਤੇ ਛੱਡ ਆਉਣੀ ਆ, ਫਿਰ ਆਪਣਾ ਲੈ ਜਾਵਾਂਗੀ। ਧੰਨਵਾਦ ਤੁਹਾਡਾ, ਜੇ ਛੱਡ ਆਉਂ ਤਾਂ। ਰੇਨੂ ਨੀਨਾ ਨੂੰ ਛੱਡਣ ਗਈ ਤਾਂ ਨੀਨਾ ਨੇ ਨੌਕਰ ਨੂੰ ਆਵਾਜ਼ ਮਾਰੀ, ਰਾਮੂ, ਸਮਾਨ ਉਤਾਰ ਦੇ ਗੱਡੀ ਤੋਂ, ਤੇ ਰੇਨੂ ਨੂੰ ਕਹਿੰਦੀ, ਆਜਾ ਅੰਦਰ, ਠੰਡਾ ਤੱਤਾ ਪੀ ਲੈ ਕੁਛ। ਵਿਮੀ ਆਂਟੀ ਲਈ ਜੂਸ ਲੈ ਆ। ਵਿਮੀ ਜੂਸ ਲੈਣ ਗਈ ਤਾਂ ਰੇਨੂ ਕਹਿੰਦੀ ਕਿ ਨੀਨਾ ਜੀ, ਕਿਉਂ ਨਾ ਆਪਾਂ ਦੋਸਤੀ ਨੂੰ ਰਿਸ਼ਤੇਦਾਰੀ ਵਿੱਚ ਬਦਲ ਲਈਏ। ਵਿਮੀ ਮੈਨੂੰ ਬਹੁਤ ਚੰਗੀ ਲੱਗਦੀ ਆ। ਮੇਰਾ ਵੱਡਾ ਬੇਟਾ ਵਿਕਾਸ ਲਾਅ ਕਰ ਰਿਹਾ ਆ, ਉਹਦੇ ਪਾਪਾ ਆਉਂਦੇ ਨੇ ਤਾਂ ਪੁੱਛ ਲੈਂਦੇ ਆ। ਕਰਨਾ ਹੀ ਆ, ਧੀਆਂ ਕਿਹੜਾ ਘਰ ਰੱਖੀਆਂ ਜਾਂਦੀਆਂ ਹਨ। ਚਲੋ ਠੀਕ ਆ ਨੀਨਾ ਜੀ, ਮੈਂ ਚਲਦੀ। ਠੀਕ ਏ, ਓਕੇ ਬਾਏ। ਰੇਨੂ ਆਪਣੀ ਗੱਡੀ ਲੈ ਕੇ ਸਕੂਲ ਤੋਂ ਆਪਣਾ ਸਮਾਨ ਲੈ ਘਰ ਆ ਜਾਂਦੀ ਆ। ਰੇਨੂ ਦੇ ਚਲੇ ਜਾਣ ਤੋਂ ਬਾਅਦ ਵਿਮੀ ਕਹਿੰਦੀ, ਮੰਮਾ, ਮਹਿਲਾ ਦਿਵਸ ਤਾਂ ਤੁਹਾਡਾ ਹੀ ਹੁੰਦਾ, ਮਹਿਲਾ ਮੰਡਲ ਦੀਆਂ ਮੈਂਬਰਾਂ ਦਾ, ਗਰੀਬ ਔਰਤਾਂ ਦਾ ਕਾਹਦਾ ਮਹਿਲਾ ਦਿਵਸ? ਦਿਹਾੜੀ ਉਹਨਾਂ ਦੀ ਖਰਾਬ ਗਈ। ਦੋ ਤਿੰਨ ਕਿਲੋ ਰਾਸ਼ਨ ਪਿੱਛੇ ਤਿੰਨ ਚਾਰ ਸੌ ਰੁਪਈਆ ਗਿਆ ਉਹਨਾਂ ਦੀ ਦਿਹਾੜੀ ਦਾ। ਨਾ ਆਪਣੇ ਘਰ ਕੋਈ ਕਮੀ ਹੈ ਜਿਹੜਾ ਗਰੀਬਾਂ ਦੇ ਹਿੱਸੇ ਦਾ ਰਾਸ਼ਨ ਘਰ ਲੈ ਆਏ। ਚੱਲ ਤੂੰ ਬਹੁਤੀ ਸਿਆਣੀ ਆਈ, ਘਰ ਐਵੇਂ ਨਹੀਂ ਬਣਦੇ, ਬੱਚਤ ਕਰਨ ਨਾਲ ਹੀ ਬਣਦੇ ਹਨ। ਬੱਚਤ ਕਰੋ ਪਰ ਗਰੀਬਾਂ ਦਾ ਹੱਕ ਨਾ ਖਾਓ। ਔਰਤ ਨੂੰ ਮਰਦ ਦੇ ਬਰਾਬਰ ਕਹਿਣ ਨਾਲ ਤਾਂ ਔਰਤ ਮਰਦ ਦੇ ਬਰਾਬਰ ਨਹੀਂ ਹੋ ਚੱਲੀ। ਉਹਨਾਂ ਨੂੰ ਦੋ ਦੋ ਕਿਲੋ ਰਾਸ਼ਨ ਦੇਣ ਨਾਲੋਂ ਉਹਨਾਂ ਨੂੰ ਸੁਰੱਖਿਅਤ ਕਰੋ, ਉਹਨਾਂ ਦੀਆਂ ਬੱਚੀਆਂ ਨੂੰ ਪੜ੍ਹਾਓ ਤਾਂ ਜੋ ਉਹ ਵੀ ਆਪਣੀਆਂ ਮਾਵਾਂ ਵਾਂਗ ਦਿਹਾੜੀਆਂ ਨਾ ਕਰਨ। ਤੁਸੀਂ ਤਾਂ ਸਿਰਫ ਫੋਟੋਆਂ ਖਿਚਵਾਉਣ ਗਏ ਸੀ। ਮੈਂ ਕਿੰਨੇ ਫਖਰ ਨਾਲ ਆਪਣੀਆਂ ਸਹੇਲੀਆਂ ਨੂੰ ਕਹਿੰਦੀ ਸੀ ਕਿ ਮੇਰੇ ਮੰਮਾ ਮਹਿਲਾ ਮੰਡਲ ਦੀ ਪ੍ਰਧਾਨ ਹਨ, ਮਹਿਲਾਵਾਂ ਲਈ ਭਲਾਈ ਦੇ ਕੰਮ ਕਰਦੇ ਹਨ, ਪਰ ਤੁਸੀਂ ਤਾਂ ਗਰੀਬ ਮਹਿਲਾਵਾਂ ਦਾ ਹੱਕ ਖਾ ਰਹੇ ਹੋ।
ਭਲਾ ਕੀ ਕਰਨਾ ਉਹਨਾਂ ਦਾ ਤੁਸੀਂ? ਤੇਰੀ ਜ਼ਬਾਨ ਕੁਝ ਜ਼ਿਆਦਾ ਨਹੀਂ ਚੱਲਣ ਲੱਗ ਪਈ? ਤੈਨੂੰ ਮੈਂ ਆਪਣੇ ਨਾਲ ਲੈ ਕੇ ਗਈ, ਉੱਥੇ ਤੇਰੀ ਰਿਸਪੈਕਟ ਮੇਰੇ ਕਰਕੇ ਹੋਈ, ਤੂੰ ਮੈਨੂੰ ਹੀ ਬੁਰਾ ਭਲਾ ਕਹਿ ਰਹੀ ਹੈ। ਚੰਗੀ ਮੇਰੀ ਧੀ ਆ। ਮੰਮਾ, ਮੈਂ ਤਾਂ ਐਵੇਂ ਤੁਹਾਡੇ ਨਾਲ ਗਈ, ਮੇਰੇ ਤੋਂ ਤਾਂ ਇਹ ਸਭ ਸੋਚ ਕੇ ਪੜ੍ਹਿਆ ਵੀ ਨਹੀਂ ਜਾਣਾ। ਵਿਪਨ ਬਾਹਰੋਂ ਆਉਂਦਾ ਏ ਤਾਂ ਕਹਿੰਦਾ, ਮੰਮਾ ਕਿਉਂ ਗੁੱਸਾ ਹੋ ਰਹੀ ਆ ਵਿਮੀ ਨਾਲ? ਕੁਛ ਨਹੀਂ, ਇਹ ਕੁਝ ਜ਼ਿਆਦਾ ਹੀ ਬੋਲਣ ਲੱਗ ਪਈ ਆ। ਤੇਰੇ ਪਾਪਾ ਆ ਗਏ ਦਿੱਲੀ ਤੋਂ ਵਾਪਸ ਕਿ ਨਹੀਂ? ਹਾਂਜੀ, ਹੁਣੇ ਆਏ ਨੇ, ਮਾਲ ਦੀ ਗੱਡੀ ਆਈ ਆ, ਉਹਨਾਂ ਲਈ ਪੰਜ ਕੱਪ ਚਾਹ ਦੇ ਦੇ ਦਿਓ। ਕਮਲਾ, ਪੰਜ ਕੱਪ ਚਾਹ ਬਣਾ ਕੇ ਥਰਮਸ ਵਿੱਚ ਪਾ ਦੇ। ਵਿਮੀ ਸੋਚਦੀ ਆ ਕਿ ਸਾਡੇ ਸਮਾਜ ਵਿੱਚ ਕੀ ਹੋ ਰਿਹਾ, ਮੰਮਾ ਉੱਥੇ ਕਿਵੇਂ ਭਾਸ਼ਣ ਦੇ ਰਹੇ ਸਨ। ਮੰਦਰਾਂ ਵਿੱਚ ਜਾ ਕੇ ਗਰੀਬਾਂ ਨੂੰ ਦਾਨ ਪੁੰਨ ਕਰਦੇ ਹਨ, ਮੱਥੇ ਟੇਕਦੇ ਹਨ, ਇੱਥੇ ਗਰੀਬਾਂ ਦਾ ਹੱਕ ਖਾ ਰਹੇ ਹਨ। ਜੇ ਇੱਕ ਔਰਤ ਹੀ ਔਰਤ ਨੂੰ ਨਹੀਂ ਸਮਝ ਸਕਦੀ ਤਾਂ ਫਿਰ ਮਰਦ ਕਿੱਥੋਂ ਸਮਝੇਗਾ? ਉੱਥੇ ਜੋ ਔਰਤਾਂ ਆਈਆਂ ਸੀ, ਗਰੀਬੀ ਉਹਨਾਂ ਦੇ ਚਿਹਰਿਆਂ ਤੋਂ ਸਾਫ਼ ਦਿਸਦੀ ਸੀ ਤੇ ਮਹਿਲਾ ਮੰਡਲ ਦਾ ਫਰਜ਼ ਬਣਦਾ ਉਹਨਾਂ ਲਈ ਫੰਡ ਇਕੱਠੇ ਕਰਕੇ ਸਹੂਲਤਾਂ ਦੇਣ, ਉਹਨਾਂ ਦੇ ਹੱਕਾਂ ਲਈ ਲੜਨ। ਪਰ ਇਹ ਤਾਂ ਜੇ ਕਿਤੇ ਮੈਨੂੰ ਬਣਾ ਦੇਣ ਮਹਿਲਾ ਮੰਡਲ ਦੀ ਪ੍ਰਧਾਨ, ਤਾਂ ਮੈਂ ਪਹਿਲਾਂ ਇਹਨਾਂ ਔਰਤਾਂ ਨੂੰ ਸਿੱਖਿਅਤ ਕਰਾਂ, ਉਹਨਾਂ ਦੇ ਹੱਕਾਂ ਬਾਰੇ ਸੁਚੇਤ ਕਰਾਂ। ਔਰਤ ਮਾਂ, ਭੈਣ, ਧੀ, ਪਤਨੀ ਸਭ ਰਿਸ਼ਤਿਆਂ ਨੂੰ ਬਾਖੂਬੀ ਨਿਭਾਉਂਦੀ ਆ, ਪਰ ਆਦਮੀ ਅਮੀਰ ਹੋਵੇ ਜਾਂ ਗਰੀਬ, ਉਸਨੇ ਔਰਤ ਨੂੰ ਆਪਣੀ ਜਾਇਦਾਦ ਹੀ ਸਮਝਣਾ। ਜੋ ਮੈਂ ਕਹਾਂ ਉਹੀ ਕਰੇ, ਜੋ ਮੈਂ ਮਰਜ਼ੀ ਕਰਾਂ, ਕਿਉਂਕਿ ਮੈਂ ਮਰਦ ਹਾਂ। ਪਤਨੀ, ਧੀ, ਭੈਣ ਜਾਂ ਮਾਂ ਹੋਵੇ, ਸਭ ਲਈ ਬੰਦਿਸ਼ਾਂ। ਸਮਾਜ ਵਿੱਚ ਅੱਧੀਆਂ ਔਰਤਾਂ ਵੀ ਆਪਣੀ ਮਰਜ਼ੀ ਨਾਲ ਜ਼ਿੰਦਗੀ ਜੀ ਨਹੀਂ ਸਕਦੀਆਂ। ਹੋਰ ਤਾਂ ਹੋਰ, ਜੋ ਔਰਤਾਂ ਸਰਪੰਚ ਜਾਂ ਕੋਈ ਮੈਂਬਰ ਬਣਦੀਆਂ ਹਨ, ਉਹਨਾਂ ਦੀ ਥਾਂ ਵੀ ਉਹਨਾਂ ਦੇ ਪਤੀ ਕੰਮ ਕਰਦੇ ਹਨ। ਆਦਮੀ ਨੂੰ ਛੱਡੋ, ਜਿੱਥੇ ਔਰਤ ਦੀ ਚਲਦੀ ਆ, ਉਹ ਵੀ ਔਰਤ ਨੂੰ ਦਬਾਉਣ ਵਿੱਚ ਕਸਰ ਨਹੀਂ ਛੱਡਦੀ। ਜਦੋਂ ਔਰਤ ਸੱਸ ਬਣਦੀ ਆ ਤਾਂ ਉਹ ਨੂੰਹ ਦੇ ਸਾਰੇ ਹੱਕ ਖੋਹ ਲੈਣਾ ਚਾਹੁੰਦੀ ਆ, ਤੇ ਜਦੋਂ ਨੂੰਹ ਦੀ ਚਲਦੀ ਆ, ਉਹ ਸੱਸ ਨੂੰ ਨਹੀਂ ਬਖਸ਼ਦੀ। ਅਮੀਰ ਔਰਤਾਂ ਗਰੀਬ ਔਰਤਾਂ ਦਾ ਸ਼ੋਸ਼ਣ ਕਰਦੀਆਂ ਹਨ। ਪਤਾ ਨਹੀਂ ਇਨਸਾਨ ਕਿਉਂ ਨਹੀਂ ਜੀਓ ਅਤੇ ਜਿਉਣ ਦੇ ਰੂਲ ਨੂੰ ਫੋਲੋ ਨਹੀਂ ਕਰਦੇ। ਉਂਝ ਭਾਰਤ ਵਿੱਚ ਖੌਰੇ ਕਿੰਨੀਆਂ ਕੁ ਦੇਵੀਆਂ ਦੀ ਪੂਜਾ ਕੀਤੀ ਜਾਂਦੀ ਆ, ਪਰ ਦੇਵੀ ਰੂਪ ਔਰਤਾਂ ਨਾਲ ਮਾੜਾ ਸਲੂਕ ਕੀਤਾ ਜਾਂਦਾ ਆ। ਇਹਨਾਂ ਸੋਚਾਂ ਵਿੱਚ ਹੀ ਵਿਮੀ ਕਾਪੀ ਪੈਨ ਨੂੰ ਲੈ ਕੁਝ ਲਿਖਣ ਲੱਗਦੀ ਆ। ਨਾਰੀ, ਤੂੰ ਕੀ ਕਿਸਮਤ ਲਿਖਾ ਕੇ ਆਈ ਆ? ਪਹਿਲਾਂ ਤੈਨੂੰ ਜੰਮਣ ਤੋਂ ਸਭ ਡਰਦੇ ਨੇ, ਜੰਮੀ ਤੇ ਨਾ ਕਿਸੇ ਘੁੱਟ ਕਾਲਜੇ ਲਾਈ, ਧੀ ਪੁੱਤ ਵਿੱਚ ਫਰਕ ਹਮੇਸ਼ਾ ਰੱਖਿਆ, ਮਾਪੇ ਤੈਨੂੰ ਕਹਿਣ ਇਹ ਤਾਂ ਹੈ ਪਰਾਈ। ਜਿਨ੍ਹਾਂ ਲਈ ਸਭ ਕੁਝ ਛੱਡ ਕੇ ਆਈ, ਉਹ ਕਹਿੰਦੇ ਇਹ ਹੈ ਬਗਾਨੀ ਜਾਈ। ਨਾਰੀ, ਤੂੰ ਕੀ ਕਿਸਮਤ ਲਿਖਾ ਕੇ ਆਈ? ਵਿਮੀ ਦੇ ਅੰਦਰ ਔਰਤ ਦੇ ਲਈ ਇੱਕ ਦਰਦ ਛਲਕਦਾ ਹੈ। ਉਸਨੇ ਇਸ ਦਰਦ ਨੂੰ ਆਪਣੇ ਤੇ ਹੰਢਾਇਆ ਸੀ। ਉਸਦੀ ਆਪਣੀ ਹਮੇਸ਼ਾ ਮਾਂ ਉਸਦੇ ਭਰਾ ਵਿਪਨ ਨੂੰ ਉਸ ਤੋਂ ਜ਼ਿਆਦਾ ਪਿਆਰ ਦਿੰਦੀ ਰਹੀ, ਪਰ ਉਸਦੇ ਪਾਪਾ ਹਮੇਸ਼ਾ ਦੋਵਾਂ ਭੈਣ ਭਰਾਵਾਂ ਨੂੰ ਬਰਾਬਰ ਪਿਆਰ ਕਰਦੇ, ਹਰ ਇੱਕ ਚੀਜ਼ ਦੋਵਾਂ ਨੂੰ ਬਰਾਬਰ ਦਿੰਦੇ। ਉਹਨਾਂ ਕਦੇ ਵੀ ਵਿਮੀ ਨੂੰ ਆਪਣੇ ਪੁੱਤਰ ਨਾਲੋਂ ਘੱਟ ਨਹੀਂ ਸਮਝਿਆ। ਵਿਪਨ ਵੀ ਵਿਮੀ ਦਾ ਬਹੁਤ ਕਰਦਾ ਸੀ। ਜਦੋਂ ਕਦੇ ਮੰਮੀ ਨੇ ਉਸ ਨੂੰ ਗੁੱਸੇ ਹੋਣਾ ਤਾਂ ਵਿਪਨ ਨੇ ਮੰਮੀ ਨੂੰ ਕਹਿਣਾ ਕਿ ਮੇਰੀ ਭੈਣ ਨੂੰ ਤੁਸੀਂ ਝਿੜਕਿਆ ਨਾ ਕਰੋ। ਰਾਤ ਨੂੰ ਨੀਨਾ ਅਸ਼ੋਕ ਨੂੰ ਕਹਿੰਦੀ ਆ ਕਿ ਗੁਪਤਾ ਜੀ, ਰੇਨੂ ਹੈ ਨਾ ਬਲਰਾਜ ਸ਼ਰਮਾ ਦੀ ਮਿਸਿਸ, ਉਹ ਆਪਣੀ ਵਿਮੀ ਦਾ ਰਿਸ਼ਤਾ ਮੰਗਦੀ ਆ ਆਪਣੇ ਵੱਡੇ ਪੁੱਤਰ ਵਿਕਾਸ ਲਈ। ਮੁੰਡਾ ਲਾਅ ਕਰ ਰਿਹਾ ਆ। ਉਹ ਤਾਂ ਕਹਿੰਦੇ ਸੀ ਕਿ ਵਿਮੀ ਨੂੰ ਵੀ ਲਾਅ ਹੀ ਕਰਾ ਦਿਓ, ਦੋਵੇਂ ਵਕੀਲ ਬਣ ਜਾਣਗੇ। ਵਿਮੀ ਛੋਟੀ ਆ ਹਜੇ, ਵੀਹ ਸਾਲ ਦੀ ਵੀ ਨਹੀਂ ਹੋਈ, ਪੜ੍ਹਾਈ ਪੂਰੀ ਕਰ ਲਵੇ ਫਿਰ ਵਿਆਹ ਵੀ ਕਰ ਲਵਾਂਗੇ। ਨੀਨਾ, ਨਹੀਂ ਜੀ, ਚੰਗੇ ਘਰ ਕਿਹੜਾ ਲੱਭਦੇ ਹਨ, ਹੁਣ ਤਾਂ ਉਹ ਆਪ ਮੰਗ ਰਹੀ ਆ, ਬਾਅਦ ਵਿੱਚ ਲੋਕਾਂ ਦੇ ਤਰਲੇ ਕਰਾਂਗੇ। ਉਹ ਤਾਂ ਲਾਲਚੀ ਔਰਤ ਆ, ਉਸ ਨੂੰ ਪਤਾ ਹੈ ਕਿ ਅਸੀਂ ਆਪਣੀ ਧੀ ਨੂੰ ਦਾਜ ਬਥੇਰਾ ਦੇ। ਉਹਨਾਂ ਨੂੰ ਕਿਹੜਾ ਕੋਈ ਕਮੀ ਏ, ਉਹਨਾਂ ਦੇ ਦੋ ਸ਼ੋਰੂਮ ਨੇ, ਕਿੰਨੀਆਂ ਦੁਕਾਨਾਂ ਕਿਰਾਏ ਤੇ ਹਨ। ਇਸ ਤੋਂ ਇਲਾਵਾ ਚੰਗਾ ਘਰ ਨਹੀਂ ਆਪਾਂ ਲੱਭਣਾ। ਵੇਖ ਲਾ ਜਿਵੇਂ ਤੇਰੀ ਮਰਜ਼ੀ, ਪਰ ਪਹਿਲਾਂ ਵਿਮੀ ਨੂੰ ਪੁੱਛ ਲਈ, ਬੱਚਿਆਂ ਦੀ ਰਾਏ ਲੈਣੀ ਜ਼ਰੂਰੀ ਹੁੰਦੀ ਏ। ਕਿਉਂ, ਮੈਂ ਕੋਈ ਉਹਦਾ ਮਾੜਾ ਥੋੜੀ ਸੋਚਾਂਗੀ, ਮਾਂ ਹਾਂ ਉਸਦੀ। ਨਾਲੇ ਕੁੜੀਆਂ ਨਹੀਂ ਇਹਨਾਂ ਗੱਲਾਂ ਵਿੱਚ ਬੋਲਦੀਆਂ ਹੁੰਦੀਆਂ। ਸਵੇਰੇ ਹੀ ਨੀਨਾ ਰੇਨੂ ਨੂੰ ਫੋਨ ਕਰਦੀ ਆ, ਰੇਨੂ, ਜਿਹੜੀ ਗੱਲ ਤੂੰ ਕਹੀ ਸੀ, ਮੈਂ ਗੁਪਤਾ ਜੀ ਨੂੰ ਪੁੱਛਿਆ ਸੀ, ਉਹ ਕਹਿੰਦੇ ਜਿਵੇਂ ਤੈਨੂੰ ਠੀਕ ਲੱਗਦਾ ਹੈ ਕਰ ਲੈ, ਉਹਨਾਂ ਨੂੰ ਪਤਾ ਹੈ ਕਿ ਮੈਂ ਕੁਝ ਗਲਤ ਨਹੀਂ ਕਰਾਂਗੀ। ਵਿਮੀ ਦੇ ਪੇਪਰ ਖਤਮ ਹੋ ਜਾਣ, ਬਾਅਦ ਵਿੱਚ ਆਪਾਂ ਬੱਚਿਆਂ ਦੀ ਦੇਖ ਦਿਖਾਈ ਕਰਾ ਕੇ ਸ਼ਗਨ ਪਾ ਲਵਾਂਗੇ। ਪੇਪਰਾਂ ਵਿੱਚ ਵਿਮੀ ਤੇ ਰੋਹਨ ਇੱਕ ਦੂਜੇ ਨੂੰ ਦੇਖ ਮੁਸਕਰਾ ਦਿੰਦੇ, ਪਰ ਆਪਣੇ ਦਿਲ ਦੀ ਗੱਲ ਉਹਨਾਂ ਅਜੇ ਨਹੀਂ ਸੀ ਕੀਤੀ। ਅਖੀਰਲੇ ਪੇਪਰ ਵਾਲੇ ਦਿਨ ਪੇਪਰ ਤੋਂ ਬਾਅਦ ਰੋਹਨ ਵਿਮੀ ਕੋਲ ਆਇਆ ਤੇ ਕਹਿੰਦਾ, ਵਿਮੀ, ਅੱਜ ਆਪਾਂ ਇਕੱਠੇ ਚਾਹ ਪੀ ਸਕਦੇ ਹਾਂ? ਰਮਨ ਵੀ ਵਿਮੀ ਦੇ ਨਾਲ ਸੀ। ਕਹਿੰਦੀ, ਚਲੇ ਜਾ ਵਿਮੀ, ਰੋਹਨ ਇੰਨੇ ਪਿਆਰ ਨਾਲ ਕਹਿ ਰਿਹਾ। ਵਿਮੀ ਰਮਨ ਨੂੰ ਕਹਿੰਦੀ, ਤੂੰ ਵੀ ਆ ਜਾ ਨਾਲ, ਮੈਂ ਇਕੱਲੀ ਨਹੀਂ ਜਾਂਦੀ। ਉਹ ਤਿੰਨੇ ਕੈਂਟੀਨ ਚਲੇ ਜਾਂਦੇ ਹਨ ਤੇ ਰੋਹਨ ਤਿੰਨ ਕੱਪ ਚਾਹ ਤੇ ਸਮੋਸੇ ਕਹਿ ਦਿੰਦਾ ਆ ਕੰਟੀਨ ਵਾਲੇ ਨੂੰ। ਰੋਹਨ ਤੇ ਬਿੰਮੀ ਇੱਕ ਟੇਬਲ ਤੇ ਬੈਠ ਜਾਂਦੇ ਹਨ ਤੇ ਰਮਨ ਦੂਜੇ ਟੇਬਲ ਤੇ ਬੈਠ ਜਾਂਦੀ ਆ। ਰੋਹਨ ਬਿੰਮੀ ਨੂੰ ਕਹਿੰਦਾ ਹੈ ਕਿ ਮੈਨੂੰ ਮੇਰੇ ਦਿਲ ਦੀ ਗੱਲ ਕਹਿਣ ਦੀ ਲੋੜ ਤਾਂ ਨਹੀਂ ਜਾਪਦੀ, ਤੂੰ ਮੇਰੇ ਦਿਲ ਦਾ ਹਾਲ ਸਮਝਦੀ ਹੀ ਹੋਵੇਂਗੀ ਤੇ ਮੈਨੂੰ ਇਹ ਵੀ ਪਤਾ ਆ ਕਿ ਤੂੰ ਵੀ ਮੈਨੂੰ ਪਿਆਰ ਕਰਦੀ ਆ। ਮੈਂ ਤਿੰਨ ਸਾਲ ਵਿੱਚ ਤੇਰੇ ਨਾਲ ਸਿਰਫ ਇਸ ਲਈ ਗੱਲ ਨਹੀਂ ਕੀਤੀ ਕਿਉਂਕਿ ਮੈਨੂੰ ਤੇਰੀ ਪਰਵਾਹ ਸੀ।
ਮੈਂ ਸੋਚਦਾ ਸੀ ਕਿ ਜੇ ਆਪਾਂ ਨੂੰ ਗੱਲ ਕਰਦੇ ਕਿਸੇ ਨੇ ਵੇਖ ਲਿਆ ਤਾਂ ਤੇਰੀ ਬਦਨਾਮੀ ਨਾ ਹੋਵੇ। ਆਪਾਂ ਇੱਕ ਸ਼ਹਿਰ ਵਿੱਚ ਰਹਿੰਦੇ ਹਾਂ, ਇਸ ਲਈ ਪੜ੍ਹਨਾ ਮੁਸ਼ਕਿਲ ਹੋ ਜਾਣਾ ਸੀ। ਪਰ ਅੱਜ ਮੈਂ ਤੈਨੂੰ ਕਹਿ ਰਿਹਾ ਹਾਂ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ ਤੇ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਹੁਣ ਮੈਂ ਤੇਰੇ ਮੂੰਹੋਂ ਵੀ ਸੁਣਨਾ ਚਾਹੁੰਦਾ ਹਾਂ, ਭਾਵੇਂ ਕਿ ਮੈਂ ਤੇਰੇ ਦਿਲ ਦੀ ਗੱਲ ਜਾਣਦਾ ਹਾਂ। ਵਿੰਮੀ ਕਹਿੰਦੀ, ਰੋਹਨ, ਮੈਂ ਵੀ ਤੈਨੂੰ ਬਹੁਤ ਪਿਆਰ ਕਰਦੀ ਹਾਂ, ਪਰ ਜੇ ਆਪਣੇ ਮੰਮੀ ਪਾਪਾ ਨਾ ਮੰਨੇ ਤਾਂ ਫਿਰ? ਇਹ ਤੂੰ ਫਿਕਰ ਨਾ ਕਰ, ਮੈਂ ਆਪਣੇ ਮੰਮੀ ਡੈਡੀ ਨੂੰ ਤੁਹਾਡੇ ਘਰ ਭੇਜ ਦਿਆਂਗਾ ਰਿਸ਼ਤੇ ਲਈ। ਮੇਰੇ ਮੰਮੀ ਡੈਡੀ ਦਾ ਮੈਨੂੰ ਪਤਾ, ਉਹ ਮਨਾ ਨਹੀਂ ਕਰਦੇ। ਪਹਿਲਾਂ ਪੜ੍ਹਾਈ ਤਾਂ ਪੂਰੀ ਕਰ ਲਈਏ, ਵਿਮੀ ਨੇ ਕਿਹਾ। ਤੂੰ ਕੀ ਕਰਨਾ ਚਾਹੁੰਦੀ ਆ? ਰੋਹਨ ਨੇ ਪੁੱਛਿਆ। ਮੈਂ ਬੀਐਡ ਕਰਕੇ ਫਿਰ ਇੰਗਲਿਸ਼ ਦੀ ਐਮਏ ਕਰਨੀ ਆ। ਤੂੰ ਕੀ ਕਰੇਂਗਾ? ਮੈਂ ਐਮਲਿਬ ਕਰਨੀ ਆ। ਇਸ ਤੋਂ ਬਾਅਦ ਜੌਬ ਆਰਾਮ ਨਾਲ ਮਿਲ ਜਾਂਦੀ ਆ। ਫਿਰ ਆਪਾਂ ਪੜ੍ਹਾਈ ਪੂਰੀ ਹੋਣ ਤੱਕ ਇੰਤਜ਼ਾਰ ਕਰਦੇ ਹਾਂ। ਜੌਬ ਲੱਗ ਕੇ ਫਿਰ ਵਿਆਹ ਦੀ ਗੱਲ ਕਰਾਂਗੇ। ਠੀਕ ਆ, ਪਰ ਜੇ ਕਦੇ ਮਿਲਣ ਨੂੰ ਦਿਲ ਕੀਤਾ ਤਾਂ ਫਿਰ ਕਿਵੇਂ ਮਿਲਾਂਗੇ? ਤੇਰੇ ਕੋਲ ਤਾਂ ਫੋਨ ਵੀ ਨਹੀਂ ਆ। ਤੂੰ ਮੈਨੂੰ ਆਪਣਾ ਨੰਬਰ ਦੇ ਦੇ, ਜੇ ਲੋੜ ਪਈ ਤਾਂ ਮੈਂ ਤੈਨੂੰ ਫੋਨ ਕਰ ਲਵਾਂਗੀ। ਰੋਹਨ ਉਸ ਨੂੰ ਆਪਣਾ ਫੋਨ ਨੰਬਰ ਦੇ ਦਿੰਦਾ ਹੈ। ਉਹ ਇੱਕ ਦੂਜੇ ਤੋਂ ਵਿਦਾ ਲੈਂਦੇ ਹਨ। ਰਮਨ ਵੀ ਉਹਨਾਂ ਕੋਲ ਆ ਜਾਂਦੀ ਆ ਤੇ ਦੋਵਾਂ ਨੂੰ ਬੈਸਟ ਆਫ ਲੱਕ ਕਹਿੰਦੀ ਆ। ਜੇ ਮੇਰੀ ਕਿਤੇ ਵੀ ਲੋੜ ਪਈ ਤਾਂ ਦੱਸ ਦਿਓ, ਜਿੰਨੀ ਕੁ ਮੈਂ ਤੁਹਾਡੀ ਹੈਲਪ ਕਰ ਸਕਦੀ ਹੋਈ ਜ਼ਰੂਰ ਕਰਾਂਗੀ। ਵਿਮੀ ਦੇ ਪੇਪਰ ਖਤਮ ਹੋਣ ਤੋਂ ਬਾਅਦ ਨੀਨਾ ਅਸ਼ੋਕ ਨੂੰ ਕਹਿੰਦੀ ਆ ਕਿ ਹੁਣ ਵਿਮੀ ਦੀ ਦੇਖ ਦਿਖਾਈ ਕਰਾ ਕੇ ਰਿਸ਼ਤਾ ਪੱਕਾ ਕਰ ਲਈਏ। ਚੰਗੇ ਘਰਾਂ ਦੇ ਮੁੰਡਿਆਂ ਦੇ ਸਾਕ ਵੀ ਜਲਦੀ ਹੋ ਜਾਂਦੇ ਹਨ। ਅਸ਼ੋਕ, ਕੀ ਯਾਰ, ਕੁੜੀ ਦੇ ਮਗਰ ਹੀ ਪੈ ਗਈ ਏ? ਪੜ੍ਹ ਲਿਖ ਲੈਣ ਦੇ, ਜਿੱਥੇ ਸੰਜੋਗ ਹੋਏ ਆਪੇ ਹੋ ਜਾਵੇਗਾ ਸਾਕ। ਨਿਆਣੀ ਕੁੜੀ ਆ ਅਜੇ, ਰੋਟੀ ਪਾਣੀ ਦਾ ਕੰਮ ਕਾਰ ਸਿਖਾ ਉਹਨੂੰ ਛੁੱਟੀਆਂ ਵਿੱਚ, ਨਹੀਂ ਸੱਸਾਂ ਗੱਲਾਂ ਕਰਦੀਆਂ ਹਨ ਕਿ ਤੇਰੀ ਮਾਂ ਨੇ ਤੈਨੂੰ ਕੋਈ ਕੰਮ ਨਹੀਂ ਸਿਖਾਇਆ। ਨੀਨਾ, ਚਲੋ ਜੀ ਤੁਹਾਡੀ ਮਰਜ਼ੀ, ਹੁਣ ਤਾਂ ਉਹ ਆਪ ਮੰਗਦੇ ਪਏ ਨੇ, ਕੱਲ੍ਹ ਨੂੰ ਲੋਕਾਂ ਨੂੰ ਕਹੋਗੇ ਸਾਕ ਦੱਸੋ। ਕੰਮ ਤੇ ਆਪੇ ਸਿਰ ਪਈਆਂ ਨੂੰ ਕਰ ਲਵਾਂਗੇ ਸਾਰੇ। ਨੀਨਾ ਨੇ ਅਸ਼ੋਕ ਨੂੰ ਕਿਹਾ। ਅਸ਼ੋਕ ਵਿੰਮੀ ਨੂੰ ਆਵਾਜ਼ ਮਾਰਦਾ ਹੈ, ਵਿੰਮੀ ਪੁੱਤਰ, ਤੇਜ਼ ਹੀ ਚਾਹ ਬਣਾ ਕੇ ਲਿਆ, ਤੇਰੀ ਮੰਮੀ ਮੇਰਾ ਦਿਮਾਗ ਬੜਾ ਖਾਂਦੀ ਆ, ਮੈਂ ਦੁਕਾਨ ਤੇ ਵੀ ਜਾਣਾ ਆ, ਵਿਪਨ ਉਡੀਕਦਾ ਹੋਣਾ। ਵਿੰਮੀ, ਜੀ ਪਾਪਾ ਬਣਾਉਣੀ ਆ। ਤੇ ਵਿੰਮੀ ਰਸੋਈ ਵਿੱਚ ਚਾਹ ਬਣਾਉਣ ਲੱਗਦੀ ਆ। ਵਿੰਮੀ ਮੰਮੀ ਪਾਪਾ ਦੀਆਂ ਗੱਲਾਂ ਸੁਣ ਰਹੀ ਸੀ, ਇਸ ਕਰਕੇ ਉਹ ਚਾਹ ਬਣਾਉਂਦੀ ਹੋਈ ਸੋਚਦੀ ਆ ਕਿ ਸ਼ੁਕਰ ਆ ਕਿ ਪਾਪਾ ਨੇ ਮੰਮੀ ਨੂੰ ਮਨਾ ਕਰ ਦਿੱਤਾ, ਪਰ ਇਸ ਗੱਲ ਤੋਂ ਪਹਿਲਾਂ ਕਿ ਫਿਰ ਮੇਰੇ ਵਿਆਹ ਦੀ ਗੱਲ ਹੋਵੇ, ਮੈਨੂੰ ਰੋਹਨ ਨਾਲ ਗੱਲ ਕਰਨੀ ਹੋਵੇਗੀ। ਵਿਮੀ ਹੁਣ ਇਹਨਾਂ ਸੋਚਾਂ ਵਿੱਚ ਹੀ ਰਹਿੰਦੀ ਗਈ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।